ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਭੰਗਾਲਾ ਦੇ ਗੁਰਦੁਆਰਾ ਦੇਹਰਾ ਸਾਹਿਬ ਪੰਜਵੀਂ ਪਾਤਸ਼ਾਹੀ ਵਿਖੇ ਲੈਂਡ ਪੂਲਿੰਗ ਸਕੀਮ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਮਨਦੀਪ ਸਿੰਘ ਸਮਰਾ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਤੋਂ ਕਿਸਾਨ ਇਕੱਠੇ ਹੋਏ ਅਤੇ ਮਹਾਪੰਚਾਇਤ ਜੋ ਚੌਵੀ ਅਗਸਤ ਨੂੰ ਸਮਰਾਲਾ ਮੰਡੀ ਵਿੱਚ ਹੋਣ ਜਾ ਰਹੀ ਹੈ ਦੇ ਸੰਬੰਧ ਵਿੱਚ ਵਿਚਾਰ ਚਰਚਾ ਹੋਈ ਅਤੇ ਸਾਥੀਆਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਮਨਦੀਪ ਸਿੰਘ ਸਮਰਾ ਨੇ ਦੱਸਿਆ ਕਿ ਇਸ ਮਹਾਪੰਚਾਇਤ ਵਿੱਚ ਜ਼ਿਲ੍ਹਾ ਜਲੰਧਰ ਤੋਂ ਹਜ਼ਾਰਾਂ ਕਿਸਾਨ ਪਹੁੰਚਣਗੇ। ਉਨ੍ਹਾਂ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਜੇਕਰ ਇਸ ਲੈਂਡ ਪੂਲਿੰਗ ਸਕੀਮ ਨੂੰ ਨਾ ਰੋਕਿਆ ਗਿਆ ਤਾਂ ਉਹ ਇਸ ਦਾ ਸਖਤ ਵਿਰੋਧ ਕਰਨਗੇ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਮੌਜੂਦ ਸਨ। ਪਿੰਡ ਭੰਗਾਲਾ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਮਨਦੀਪ ਸਿੰਘ ਸਮਰਾ ਪ੍ਰਧਾਨ। ਇਸ ਵਿਸ਼ੇ ਤੇ ਮੀਟਿੰਗ ਹੋਈ ਹੈ ਜਿਹੜੀ ਆਪਾਂ ਚੌਵੀ ਤਰੀਕ ਨੂੰ ਸਮਰਾਲਾ ਮੰਡੀ ਦੇ ਵਿੱਚ ਇੱਕ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ। ਉਹਦੇ ਉੱਤੇ ਅੱਜ ਮੀਟਿੰਗ ਕੀਤੀ ਗਈ ਆ। ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਜਿੰਨੇ ਵੀ ਇੱਥੇ ਪ- ਪਤਵੰਤੇ ਸੱਜਣ ਆਏ ਆ, ਸਾਡੇ ਬਲਾਕਾਂ ਦੇ ਪ੍ਰਧਾਨ, ਜ਼ਿਲ੍ਹੇ ਦੇ ਬੰਦੇ ਜਿੰਨੇ ਵੀ ਆਏ ਆ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਆ। ਤੇ ਅਸੀਂ ਚੌਵੀ ਤਰੀਕ ਨੂੰ ਹੁੰਮ ਹੁਮਾ ਕੇ ਇੱਥੋਂ ਪਿੰਡ ਜੰਡਿਆਲਾ ਤੋਂ ਗੁਰਦੁਆਰਾ ਭੰਗਾਲਾ ਸਾਹਿਬ ਤੋਂ ਤੁਰਾਂਗੇ ਤੇ ਹਜ਼ਾਰ ਬੰਦੇ ਦੇ ਕਰੀਬ ਲੈ ਕੇ ਜਾਵਾਂਗੇ ਉਸ ਰੈਲੀ ਦੇ ਵਿੱਚ। ਉਹ ਇੱਕ ਵਿਸ਼ਾਲ ਰੈਲੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ਼ੋਭ ਪਾਵਨ ਗੁਰਦੁਆਰਾ ਸਾਹਿਬ ਹੈਗੇ, ਅੱਜ ਸਾਰੀ ਇਕੱਤਰਤਾ ਹੋਈ। ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਕਿਸਾਨਾਂ ਨੂੰ ਖਤਮ ਵਾਸਤੇ ਲਈ ਸੀ, ਉਹਦੇ ਵਿਰੋਧ ਕਰਨ ਵਾਸਤੇ ਜਿਹੜਾ ਆ ਉਹ ਚੌਵੀ ਤਰੀਕ ਨੂੰ ਸਮਰਾਲਾ ਵਿਖੇ ਇੱਕ ਵਿਸ਼ਾਲ ਜਿਹੜੀ ਆ ਉਹ ਰੈਲੀ ਰੱਖੀ ਗਈ ਰਾਜੇਵਾਲ ਜਥੇਬੰਦੀ ਵੱਲੋਂ। ਤੇ ਅੱਜ ਅਸੀਂ ਜਿੰਨੇ ਹੈਗੀ ਸਾਰੀ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਅਸੀਂ ਚੌਵੀ ਤਰੀਕ ਨੂੰ ਇਹਨੂੰ ਭਗਵੰਤ ਮਾਨ ਨੂੰ ਦੱਸ ਦਿਆਂਗੇ ਵੀ ਕੀ ਹੁੰਦਾ। ਇਹ ਇੱਕ ਇੰਚ ਵੀ ਜ਼ਮੀਨ ਅਸੀਂ ਇਹ ਛੱਡਾਂਗੇ ਨਹੀਂ। ਇਹ ਚਾਹੇ ਸਾਨੂੰ ਅੰਦਰ ਦੇ ਦੇਵੇ, ਸਾਡੇ ਤੇ ਗੋਲੀਆਂ ਭਰਾ ਦੇਵੇ, ਇਹ ਭੁੱਲ ਜਾਵੇ, ਇਹਨੂੰ ਇੱਕ ਦਿਨ ਇਹਨੂੰ ਵਾਪਸ ਕਰਨਾ ਹੀ ਪਊਗਾ। ਪਹਿਲਾਂ ਕੇਂਦਰ ਸਰਕਾਰ ਨੇ ਵੀ ਸਾਡੇ ਨਾਲ ਇਹੀ ਇਹੋ ਜਿਹਾ ਕੀਤਾ ਸੀ, ਮੋਦੀ ਸਰਕਾਰ ਨੇ ਵੀ ਇਹੋ ਜਿਹਾ ਕੀਤਾ ਸੀ, ਉਹਨੂੰ ਵੀ ਫਿਰ ਦੱਸ ਦਿੱਤਾ ਵੀ ਕੀ ਹੋ ਗਿਆ। ਉਹਨੂੰ ਵੀ ਅਖੀਰ ਜਾ ਕੇ ਭਾਵੇਂ ਕੀਤਾ ਸਾਡੇ ਨਾਲ ਉਹਨੂੰ ਵੀ ਧੋਖਾ ਹੀ ਆ, ਪਰ ਉਹਨੂੰ ਦੱਸ ਦਿੱਤਾ ਸੀ ਕਿ ਵੀ ਕਿਸਾਨ ਕੀ ਆ। ਜਥੇਬੰਦੀਆਂ ਸਾਰੀਆਂ ਇੱਕ ਆ। ਇਸ ਲਈ ਜੇ ਇਹ ਨਾ ਸਮਝੋ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਬਈ ਇਹ ਕੋਈ ਉਧਰ ਪਾਸੇ ਤੁਰੀ ਫਿਰ। ਇਸ ਕੰਮ ਲਈ ਜਦੋਂ ਵੀ ਕਿਤੇ ਕਿਸਾਨਾਂ ਦੇ ਉੱਪਰ ਕੇ ਕੇਂਦਰ ਸਰਕਾਰ, ਪੰਜਾਬ ਸਰਕਾਰ ਦਾ ਡਾਕਾ ਡਾਲਦੀ ਆ, ਉਹਦਾ ਅਸੀਂ ਸਖਤ ਖਿਲਾਫ ਉਹਦਾ ਐਨ ਪੂਰੇ ਹੋ ਕੇ ਤਤਬੰਦ ਹੋ ਕੇ ਉਹਦਾ ਅਸੀਂ ਵਿਰੋਧ ਕਰਾਂਗੇ। ਇਹਨੂੰ ਜਦ ਤੱਕ ਇਹ ਵਾਪਸ ਨਹੀਂ ਹੋਊਗੀ, ਉਦ ਤੱਕ ਅਸੀਂ ਚੈਨ ਦੇ ਨਾਲ ਬੈਠਾਂਗੇ।
ਚੌਵੀ ਤਰੀਕ ਦੀ ਜਿਹੜੀ ਮਹਾਪੰਚਾਇਤ ਹੋਊਗੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਉਹ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਵੇਗੀ। ਕਿਸੇ ਵੀ ਕੀਮਤ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਹੜੱਪਣ ਨਹੀਂ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।